ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਅੱਜ ਆਪਾਂ ਗੱਲ ਕਰਾਂਗੇ ਜਿਹੜੀ ਆਪਾਂ ਗੰਨੇ 'ਚ spray ਕਰਦੇ ਹਾਂ ਘਾਹ ਵਾਸਤੇ 2,4-D ਮੈਟਰੀ ਵਗੈਰਾ, ਅਲਟਰਾਜਨ, ਇਹ ਸਾਰੀਆਂ ਮਿਕਸ ਕਰਕੇ, ਤੇ ਇਹ ਆਪਾਂ ਬਰਸਾਤਾਂ ਦੇ ਦਿਨਾਂ 'ਚ ਕਰਦੇ ਹਾਂ ਤੇ ਕਈ ਵਾਰ ਉੱਪਰ ਬਰਸਾਤ ਪੈ ਜਾਂਦੀ ਆ ਤੇ ਇਹਦਾ ਕੋਈ ਅਸਰ ਨਹੀਂ ਹੁੰਦਾ। ਤੇ ਜਾਂ ਆਪਾਂ ਉਡੀਕਦੇ ਰਹਿੰਦੇ ਹਾਂ ਵੀ ਬਰਸਾਤ ਹਟੂਗੀ, ਮੌਸਮ ਸਾਫ਼ ਹੋਊਗਾ, ਫੇਰ ਕਰਾਂਗੇ, ਉਦੋਂ ਨੂੰ ਲੇਟ ਹੋ ਜਾਂਦੀ, ਘਾਹ ਵੱਡਾ ਹੋ ਜਾਂਦਾ। ਤੇ ਇਹਦਾ ਆਪਾਂ ਅੱਜ ਹੱਲ ਲੱਭਿਆ, ਆਹ ਸ਼ੈਂਪੂ ਦੀ ਪੁੜੀ। ਇਹ ਜਦੋਂ ਵੀ ਤੁਸੀਂ spray ਕਰਨੀ ਆ, ਤੁਸੀਂ ਦਵਾਈ ਦੇ ਵਿੱਚ ਸ਼ੈਂਪੂ ਦੀ ਪੁੜੀ ਇੱਕ ਪਾ ਦੇਣੀ ਆ, ਇਹਦੇ ਨਾਲ ਅਸਰ ਵਧੀਆ ਹੋਊਗਾ। ਇਹਦੇ ਤੋਂ ਇਲਾਵਾ ਆਪਾਂ ਇੱਕ ਚੀਜ਼ ਇਹਦੇ ਵਿੱਚ ਹੋਰ ਪਾਉਣੀ ਆ ਜਿਹੜੀ ਜਲਦੀ ਤੇ ਵਧੀਆ ਅਸਰ ਕਰਦੀ ਆ, ਜਿਹਦੇ ਨਾਲ ਪੂਰਾ ਰਿਜ਼ਲਟ ਵਧੀਆ ਮਿਲੂ, ਘਾਹ ਜਲਦੀ ਸੜੂਗਾ। ਇਹ ਆ ਜੀ ਯੂਰੀਆ। ਇਹ ਆਪਾਂ ਹਰ ਪੰਪ 'ਚ ਨਾਲ ਇੱਕ ਇੱਕ ਮੁੱਠ ਜਾਂ ਕੌਲੀ ਕੁ ਲਾ ਲਓ ਪਾਈ ਜਾਣੀ ਆ ਤੇ ਇਹਦੇ ਨਾਲ ਪੂਰਾ ਵਧੀਆ ਰਿਜ਼ਲਟ ਮਿਲੂਗਾ। ਬੱਦਲ ਦੇ ਮੌਸਮ ਦੇ ਵਿੱਚ ਬਸ 2 ਘੰਟੇ ਉੱਪਰ ਬਾਰਿਸ਼ ਨਹੀਂ ਪੈਣੀ ਚਾਹੀਦੀ। 2 ਘੰਟੇ ਦੇ ਵਿੱਚ ਦਵਾਈ ਜਿਹੜੀ ਆ ਅਸਰ ਕਰ ਦਿੰਦੀ ਆ। ਉਸ ਤੋਂ ਬਾਅਦ ਆਪੇ ਘਾਹ, ਬਾਰਿਸ਼ ਪੈ ਵੀ ਜਾਊ ਤੇ ਘਾਹ ਆਪੇ ਹੌਲੀ ਹੌਲੀ ਸੁੱਕਦਾ ਰਹਿੰਦਾ ਵਾ। ਇਹ ਜਾਣਕਾਰੀ ਤੁਹਾਨੂੰ ਦੋਸਤੋ ਕਿੱਦਾਂ ਦੀ ਲੱਗੀ, ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਧੰਨਵਾਦ ਜੀ।